ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News 028 Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਗੱਲ ਕਰਦੇ ਹਾਂ ਜੋ 15 ਅਗਸਤ ਦਾ ਦਿਹਾੜਾ ਪੂਰੇ ਭਾਰਤ ਵਿੱਚ, ਜਿੱਥੇ ਵੀ ਭਾਰਤ ਦੇ ਵਾਸੀ ਰਹਿੰਦੇ ਹਨ, ਬੜੀ ਧੂਮ-ਧਾਮ ਨਾਲ ਮਨਾਉਂਦੇ ਹਨ। ਇਸੇ ਲੜੀ ਤਹਿਤ ਗਿਆਨਦੀਪ ਪਬਲਿਕ ਸਕੂਲ ਮਹਿਲਾਂ ਚੌਂਕ ਦੇ ਵਿਹੜੇ ਵਿੱਚ ਵੀ 15 ਅਗਸਤ ਦਾ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਸੋ ਗਿਆਨਦੀਪ ਪਬਲਿਕ ਸਕੂਲ ਦੇ ਚੇਅਰਮੈਨ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਵਰਮਾ ਅਤੇ ਪ੍ਰਿੰਸੀਪਲ ਮੈਡਮ ਰਜਿੰਦਰ ਕੌਰ ਦੇ ਉਦਮਾਂ ਸਦਕਾ ਛੋਟੇ-ਛੋਟੇ ਨੰਨੇ ਮੁੰਨੇ ਬੱਚਿਆਂ ਨੇ ਆਪਣੇ, ਇਹ ਕਹਿ ਲਓ ਵੀ ਦੇਸ਼ ਭਗਤੀ ਦੇ ਪ੍ਰੋਗਰਾਮਾਂ ਨਾਲ ਦੇਖਣ ਵਾਲਿਆਂ ਦੇ ਮਨ ਨੂੰ ਮੋਹ ਲਿਆ। ਚਲੋ ਫਿਰ ਬਿਨਾਂ ਦੇਰ ਕੀਤੇ ਆਪਾਂ ਪੂਰਾ ਪ੍ਰੋਗਰਾਮ ਹੀ ਦੇਖਦੇ ਹਾਂ।
ਸਰ, ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਸ਼ੁਭ ਕਾਮਨਾਵਾਂ। ਜਿਨ੍ਹਾਂ ਅੰਦਰ ਆਜ਼ਾਦੀ ਦਾ ਚਾਅ ਹੁੰਦਾ, ਜਿਨ੍ਹਾਂ ਅੰਦਰ ਆਜ਼ਾਦੀ ਦਾ ਚਾਅ ਹੁੰਦਾ, ਬਾਜੀ ਜਾਨ ਦੀ ਲਾਉਣ ਲਈ ਤੁੱਲ ਜਾਂਦੇ। ਤੋੜ ਟਹਿਣੀ ਨਾਲੋਂ ਭੁੰਜੇ ਸੁੱਟੋ ਭਾਵੇਂ, ਪਰ ਮਹਿਕਣੋਂ ਫੇਰ ਵੀ ਨਹੀਂ ਫੁੱਲ ਜਾਂਦੇ, ਪਰ ਮਹਿਕਣੋਂ ਫੇਰ ਵੀ ਨਹੀਂ ਫੁੱਲ ਜਾਂਦੇ। ਸੱਚ ਹੀ ਤਾਂ ਹੈ, ਇਹ ਅੱਜ ਮਹਿਕ ਜੋ ਚਾਰੇ ਪਾਸੇ ਆਪਾਂ ਨੂੰ ਦਿਖਾਈ ਦੇ ਰਹੀ ਹੈ, ਇਹ ਉਹਨਾਂ ਦੇਸ਼ ਭਗਤਾਂ ਦੀ ਹੈ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣਾ ਸਾਰਾ ਕੁਝ ਦਾਅ ਉੱਤੇ ਲਗਾ ਦਿੱਤਾ ਤੇ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ। ਹਰ ਮਨੁੱਖ ਆਪਣੀ ਆਜ਼ਾਦੀ ਦਾ ਆਨੰਦ ਉਦੋਂ ਹੀ ਮਾਣ ਸਕਦਾ ਹੈ ਜਦੋਂ ਉਹ ਇੱਕ ਆਜ਼ਾਦ ਦੇਸ਼ ਦਾ ਵਾਸੀ ਹੋਵੇ। ਜਿਵੇਂ ਗੁਲਾਮੀ ਦੀ ਜ਼ਿੰਦਗੀ ਜਿਹੜੀ ਹੈ, ਉਹ ਬਹੁਤ ਔਖੀ ਹੁੰਦੀ ਹੈ। ਬਾਬਾ ਫਰੀਦ ਜੀ ਦੀ ਬਾਣੀ ਹੈ, "ਫਰੀਦਾ ਬਾਰ ਪਰਾਇਐ ਬੈਸਣਾ, ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ, ਜਿਉ ਸਰੀਰੋ ਲੇਹ।" ਸੋ ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ। ਸਾਨੂੰ ਚਾਹੀਦਾ ਹੈ ਕਿ ਉਹਨਾਂ ਦੇਸ਼ ਭਗਤਾਂ ਦੇ ਸੁਪਨਿਆਂ ਦਾ ਭਾਰਤ ਉਸਾਰਨ ਲਈ ਦਿਨ
My name is Navdeep Kaur from class 10th.
My topic is ਤੇਰੀ ਮਿੱਟੀ। नन्ही सी हंसी भोली सी खुशी, नन्ही सी हंसी भोली सी खुशी, फूलों सी वो बहारें भूल गए। जब देश ने दी आवाज़ हमें, हम घर की राहें भूल गए। जब देश ने दी आवाज़ हमें, हम घर की राहें भूल गए। हम सोए नहीं कई रातों से, ऐ जान वतन सो चांद बुझे। हमें नींद उसी दिन आएगी जब देखेंगे आबाद तुझे, जब देखेंगे आबाद तुझे। तेरी मिट्टी में मिल जावां, गुल बन के मैं खिल जावां, बस इतनी सी है दिल की आरज़ू, आरज़ू। तेरी नदियों में बह जावां, तेरे खेतों में लहरावां, बस इतनी सी है दिल की आरज़ू, आरज़ू। मजबूर हुई जब दिल की दुआ, मजबूर हुई जब दिल की दुआ, तो हमने दवा से काम लिया। वो नब्ज़ नहीं फिर थमने दी जिस नब्ज़ को हमने थाम लिया। सरहद पे जो वर्दी खाकी थी अब उसका रंग सफेद हुआ, अब उसका रंग सफेद हुआ। तेरी मिट्टी में मिल जावां, गुल बन के मैं खिल जावां, बस इतनी सी है दिल की आरज़ू, आरज़ू। तेरी नदियों में बह जावां, तेरे खेतों में लहरावां, बस इतनी सी है दिल की आरज़ू, आरज़ू। जय हिंद।
जा रहे हमारा विजय विश्व तिरंगा प्यारा। ओ प्यारे बच्चों, इसके आगे शीश झुकाओ, हमारे देश की शान है, हम वीरों का मान है। जय हिंद।
ਅੱਜ ਮੈਂ ਤੁਹਾਨੂੰ ਕਵਿਤਾ ਸੁਣਾਉਣ ਜਾ ਰਿਹਾ ਹਾਂ, ਜਿਸ ਦਾ ਨਾਮ ਹੈ ਮੇਰਾ ਭਾਰਤ ਮਹਾਨ। ਮੇਰਾ ਭਾਰਤ ਬੜਾ ਮਹਾਨ, ਸਭ ਦੇਸ਼ਾਂ ਤੋਂ ਉੱਚੀ ਸ਼ਾਨ। ਮੇਰਾ ਭਾਰਤ ਬੜਾ ਮਹਾਨ, ਸਭ ਦੇਸ਼ਾਂ ਤੋਂ ਉੱਚੀ ਸ਼ਾਨ। ਸੋਹਣਾ ਹੈ ਇਸ ਦਾ ਤਿਰੰਗਾ, ਹਵਾ 'ਚ ਝੂਲਦਾ ਲੱਗਦਾ ਚੰਗਾ। ਹਿੰਦੂ, ਮੁਸਲਿਮ, ਸਿੱਖ, ਈਸਾਈ ਰਹਿੰਦੇ ਬਣ ਕੇ ਭਾਈ ਭਾਈ।
ਤਕਨੀਕੀ ਖੇਤਰਾਂ ਵਿੱਚ ਦੇਸ਼ ਨੇ ਤਰੱਕੀ ਕੀਤੀ ਹੈ। ਇਹ ਹੈ ਵਿਕਾਸ ਬਈ, ਇਹ ਹੈ ਵਿਕਾਸ।
ਜਦੋਂ ਦੇਸ਼ ਆਜ਼ਾਦ ਹੋਇਆ, ਉਸ ਵੇਲੇ ਦੇਸ਼ 'ਚ 30 ਮੈਡੀਕਲ ਕਾਲਜ ਸੀ ਤੇ ਅੱਜ 706 ਨੇ। ਹਸਪਤਾਲ 2000 ਸੀ ਤੇ ਅੱਜ ਇਹਨਾਂ ਦੀ ਗਿਣਤੀ ਹੀ ਨਹੀਂ ਹੈ। ਇਹ ਹੈ ਵਿਕਾਸ ਬਾਈ,
ਇਹ ਹੈ ਵਿਕਾਸ। 1951 ਈਸਵੀ ਵਿੱਚ ਜਦੋਂ ਪੰਜ ਸਾਲੀ ਯੋਜਨਾ ਦੀ ਸ਼ੁਰੂਆਤ ਹੋਈ, ਉਸ ਤੋਂ ਬਾਅਦ ਦੇਸ਼ ਨੇ ਕਿਤੇ ਪਿੱਛੇ ਮੁੜ ਕੇ ਨਹੀਂ ਦੇਖਿਆ, ਸਿਰਫ ਤਰੱਕੀ ਕੀਤੀ ਹੈ। ਇਹ ਹੈ ਵਿਕਾਸ ਬਈ, ਇਹ ਹੈ ਵਿਕਾਸ। ਪਹਿਲਾਂ ਦੇਸ਼ ਦੁਨੀਆ ਦਾ ਨਾਂ ਲੈਂਦਾ ਸੀ, ਪਰ 1960 ਵਿੱਚ ਆਈ ਹਰੀ ਕ੍ਰਾਂਤੀ ਤੋਂ ਬਾਅਦ ਦੇਸ਼ ਦੁਨੀਆ ਨੂੰ ਨਾਂ ਦੇਣ ਲੱਗ ਪਿਆ। ਇਹ ਵਿਕਾਸ ਬਈ, ਇਹ ਵਿਕਾਸ।
ਜੇਕਰ ਤੂੰ ਸੈਨਾ ਦੀ ਗੱਲ ਕਰਦਾ ਹੈ, ਭਾਰਤ ਦੇ ਦੋ ਵਾਰ ਯੁੱਧ ਹੋਏ, ਦੋਵੇਂ ਯੁੱਧਾਂ ਵਿੱਚ ਦੁਸ਼ਮਣਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਹੋਰ ਤਾਂ ਹੋਰ, ਸਾਡੇ ਦੇਸ਼ ਦੀ ਸੈਨਾ ਵਿਸ਼ਵ ਦੀ ਦੂਜੀ ਸਭ ਤੋਂ ਵੱਡੀ ਸੈਨਾ ਸ਼ਕਤੀ ਹੈ। ਇਹ ਹੈ ਵਿਕਾਸ ਬਈ,
ਇਹ ਹੈ ਵਿਕਾਸ। ਸੁਣਦੇ ਜਾਓ, ਤੁਸੀਂ ਸੁਣਦੇ ਥੱਕ ਜਾਓਗੇ। 1963 ਵਿੱਚ ਭਾਰਤ ਨੇ ਪਹਿਲਾ ਰਾਕਟ ਲਾਂਚ ਕੀਤਾ ਤੇ ਫਿਰ ਇਸਰੋ ਦੀ ਸਥਾਪਨਾ ਕੀਤੀ। ਇਹ ਹੈ ਵਿਕਾਸ ਬਈ, ਇਹ ਹੈ ਵਿਕਾਸ।
1970 ਵਿੱਚ ਆਈ ਸਫੈਦ ਕ੍ਰਾਂਤੀ ਨਾਲ ਭਾਰਤ ਵਿੱਚ ਦੁੱਧ ਦੀਆਂ ਨਦੀਆਂ ਵਹਿਣ ਲੱਗ ਪਈਆਂ। ਇਹ ਹੈ ਵਿਕਾਸ ਬਾਈ।
ਇਹ ਹੈ ਵਿਕਾਸ। 1969 ਈਸਵੀ ਵਿੱਚ ਦੇਸ਼ ਨੇ ਪਹਿਲੀ ਮਿਸਾਈਲ ਆਰਿਆਭੱਟ ਲਾਂਚ ਕੀਤੀ ਤੇ 1979 ਈਸਵੀ ਵਿੱਚ ਅਗਨੀ ਮਿਸਾਈਲ ਦਾ ਪ੍ਰੀਖਣ ਕੀਤਾ। ਇਹ ਹੈ ਵਿਕਾਸ ਬਾਈ। ਇਹ ਹੈ ਵਿਕਾਸ।
ਪਤਾ ਨਹੀਂ ਕਿੰਨੇ ਪਰਮਾਣੂ ਪ੍ਰੀਖਣ ਕੀਤੇ ਤੇ ਅੱਜ ਦੇਸ਼ ਪਰਮਾਣੂ ਸ਼ਕਤੀ ਦੇ ਖੇਤਰ 'ਚ ਛੇਵੇਂ ਸਥਾਨ ਤੇ ਹੈ। ਇਹ ਹੈ ਵਿਕਾਸ ਬਾਈ।
ਇਹ ਹੈ ਵਿਕਾਸ।
ਭਾਖੜਾ ਨੰਗਲ, ਹੀਰਾਕੁੰਡ ਵਰਗੇ ਵੱਡੇ ਵੱਡੇ ਡੈਮ ਬਣਾਏ ਗਏ। ਇਹਨਾਂ ਨਾਲ ਭਾਰਤ ਦਾ ਵਿਕਾਸ ਹੋਇਆ। ਇਹ ਹੈ ਵਿਕਾਸ ਬਾਈ।
ਇਹ ਹੈ ਵਿਕਾਸ। 1995 ਈਸਵੀ ਵਿੱਚ ਜਦੋਂ ਮੈਟਰੋ ਰੇਲ ਦੀ ਸ਼ੁਰੂਆਤ ਹੋਈ, ਹੁਣ ਦੇਖੋ ਦੇਸ਼ ਵਿੱਚ ਮੈਟਰੋ ਰੇਲ ਦਾ ਜਾਲ ਵਿਛਿਆ ਹੋਇਆ ਹੈ। ਇਹ ਹੈ ਵਿਕਾਸ ਬਾਈ। ਇਹ ਹੈ ਵਿਕਾਸ।
ਇਹ ਸਭ ਤਾਂ ਪੁਰਾਣੀਆਂ ਗੱਲਾਂ ਨੇ, ਅੱਜ ਦੀ ਗੱਲ ਦੇਖ ਲਓ, ਕਰੋਨਾ ਵੈਕਸੀਨ ਦੇ ਕੇ ਦੇਸ਼ ਨੇ ਪੂਰੇ ਵਿਸ਼ਵ ਦੀ ਮਦਦ ਕੀਤੀ ਹੈ। ਇਹ ਹੈ ਵਿਕਾਸ ਬਾਈ।
ਇਹ ਹੈ ਵਿਕਾਸ।
ਹੁਣ ਵੀ ਤੂੰ ਸਮਝਿਆ ਕਿ ਨਹੀਂ ਸਮਝਿਆ? ਕਿੱਥੋਂ ਤੱਕ ਗਿਣਾਈਏ, ਕਿੱਥੋਂ ਤੱਕ ਸਮਝਾਈਏ? 70 ਸਾਲਾਂ ਦੀ ਇਹ ਯਾਤਰਾ ਨੂੰ ਇੰਨੇ ਥੋੜੇ ਸਮੇਂ ਵਿੱਚ ਤਾਂ ਨਹੀਂ ਗਿਣਾ ਸਕਦੇ।
ਅਸੀਂ ਤਾਂ ਬਸ ਇੰਨਾ ਕਹਾਂਗੇ, ਜੇ ਸਾਡੀਆਂ ਅੱਖਾਂ ਖੁੱਲ੍ਹੀਆਂ ਹੋਣ ਤਾਂ ਧਰਤੀ ਹਿੰਦੁਸਤਾਨ ਦੀ ਹੋਵੇ, ਜੇ ਸਾਡੀਆਂ ਅੱਖਾਂ ਬੰਦ ਹੋਣ ਤਾਂ ਯਾਦਾਂ ਹਿੰਦੁਸਤਾਨ ਦੀਆਂ ਹੋਣ। ਅਸੀਂ ਮਰ ਵੀ ਜਾਈਏ, ਸਾਨੂੰ ਕੋਈ ਗਮ ਨਹੀਂ, ਮਰਦੇ ਵੇਲੇ ਮਿੱਟੀ ਹਿੰਦੁਸਤਾਨ ਦੀ ਹੋਵੇ। ਜੈ ਹਿੰਦ!
ਭਾਰਤ ਮਾਤਾ ਕੀ ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ! ਜੈ! ਜੈ!
वन्दे मातरम्, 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 वन्दे मातरम्। यहाँ वहाँ सारा जहाँ देख लिया है, कहीं भी तेरे जैसा कोई नहीं है। अस्सी नहीं 100 दिन दुनिया घुमा है, नहीं कहीं तेरे जैसा कोई नहीं। मैं गया जहाँ भी, बस तेरी याद थी जो मेरे साथ थी, मुझको तड़पाती रुलाती।